ਅਮਰਜੋਤ ਕਹਿੰਦੀ ਸੀ ਚਮਕੀਲੇ ਨੂੰ ਕਿ ਆਪਾਂ ਰਹਿਣ ਦਿੰਦੇ ਹਾਂ, ਆਪਾਂ ਨਹੀਂ ਗਾਉਂਦੇ ਇਹੋ ਜਿਹੇ ਗੀਤ?
ਦੀ ਪਰਿਵਾਰ ਦੇ ਵਿੱਚ ਉਹ ਬਸ ਮਸਤ ਮੌਲਾ ਕੁੜੀ ਸੀਗੀ, ਆਪਣੀ ਗਾਇਕੀ ਤੱਕ ਹੀ ਧਾਕੜ ਜਿੱਡੀ ਉਹ ਗਾਇਕ ਸੀਗੀ। ਇੱਥੇ ਤੱਕ ਸੀਮਤ ਰੱਖਿਆ। ਜੇ ਉਹ ਸਮਝਾਉਂਦੀ ਸ਼ਾਇਦ ਮੈਂ ਕਹਿੰਦਾ ਵੀ ਟਲਿਆ ਜਾ ਸਕਦਾ ਸੀ ਵੀ, ਪਰ ਉਹਨੇ ਰੋਕਿਆ ਨਹੀਂ ਗਿਆ। ਇਸ ਗੱਲ ਕਰਕੇ ਕਿ ਨਿਰੰਤਰ ਆਉਂਦੇ ਰਹੇ, ਉਹੀ ਉਹਨਾਂ ਦਾ ਮੌਤ ਦਾ ਕਾਰਨ ਬਣੇ।
ਚਮਕੀਲਾ ਬੇਬਾਕ ਸੀ, ਪਰ ਅਮਰਜੋਤ ਇੱਕ ਘਰ ਵਾਲੀ ਨੂੰ ਹੁੰਦਾ ਹੈ ਕਿ ਸਾਨੂੰ ਧਮਕੀ ਆ ਰਹੀ ਹੈ ਜਾਂ ਸਾਨੂੰ ਕੁਝ ਹੋ ਰਿਹਾ ਕਿ ਆਪਾਂ ਪਿੱਛੇ ਹਟ ਜਾਂਦੇ ਹਾਂ। ਅਮਰਜੋਤ ਕਹਿੰਦੀ ਸੀ ਚਮਕੀਲੇ ਨੂੰ ਕਿ ਆਪਾਂ ਰਹਿਣ ਦਿੰਦੇ ਹਾਂ, ਆਪਾਂ ਨਹੀਂ ਗਾਉਂਦੇ ਇਹੋ ਜਿਹੇ ਗੀਤ?
ਨਹੀਂ, ਅਮਰਜੋਤ ਭੋਲੀ ਭਾਲੀ ਕੁੜੀ ਸੀ, ਉਹ ਇਦਾਂ ਦਾ ਨਹੀਂ ਸੀ ਰੱਖਦੀ ਪਰਿਵਾਰ ਦੇ ਵਿੱਚ। ਉਹ ਬਸ ਮਸਤ ਮੌਲਾ ਕੁੜੀ ਸੀਗੀ, ਆਪਣੀ ਗਾਇਕੀ ਤੱਕ ਹੀ ਧਾਕੜ ਜਿੱਡੀ ਉਹ ਗਾਇਕ ਸੀਗੀ। ਉਹਨੇ ਉੱਥੇ ਤੱਕ ਸੀਮਤ ਰੱਖਿਆ। ਜੇ ਉਹ ਸਮਝਾਉਂਦੀ ਸ਼ਾਇਦ ਮੈਂ ਕਹਿੰਦਾ ਵੀ ਟਲਿਆ ਜਾ ਸਕਦਾ ਸੀ। ਜੇ ਉਹ ਕਹਿੰਦੀ ਆ ਉਹ ਮੈਂ ਹੋਈ ਹੋਣੀ ਇਹੋ ਜਿਹੀ ਗੱਲ ਜ਼ਰੂਰ ਵੀ, ਪਰ ਉਹਨੇ ਰੋਕਿਆ ਨਹੀਂ ਗਿਆ। ਇਸ ਗੱਲ ਕਰਕੇ ਕਿ ਨਿਰੰਤਰ ਆਉਂਦੇ ਰਹੇ, ਉਹੀ ਉਹਨਾਂ ਦਾ ਜਿਹੜਾ ਉਹਨਾਂ ਦੀ ਮੌਤ ਦਾ ਕਾਰਨ ਬਣੇ।
ਅਮਰਜੋਤ ਕਹਿੰਦੀ ਸੀ ਚਮਕੀਲੇ ਨੂੰ ਕਿ ਆਪਾਂ ਰਹਿਣ ਦਿੰਦੇ ਹਾਂ, ਆਪਾਂ ਨਹੀਂ ਗਾਉਂਦੇ ਇਹੋ ਜਿਹੇ ਗੀਤ?
ਦੀ ਪਰਿਵਾਰ ਦੇ ਵਿੱਚ ਉਹ ਬਸ ਮਸਤ ਮੌਲਾ ਕੁੜੀ ਸੀਗੀ, ਆਪਣੀ ਗਾਇਕੀ ਤੱਕ ਹੀ ਧਾਕੜ ਜਿੱਡੀ ਉਹ ਗਾਇਕ ਸੀਗੀ। ਇੱਥੇ ਤੱਕ ਸੀਮਤ ਰੱਖਿਆ। ਜੇ ਉਹ ਸਮਝਾਉਂਦੀ ਸ਼ਾਇਦ ਮੈਂ ਕਹਿੰਦਾ ਵੀ ਟਲਿਆ ਜਾ ਸਕਦਾ ਸੀ ਵੀ, ਪਰ ਉਹਨੇ ਰੋਕਿਆ ਨਹੀਂ ਗਿਆ। ਇਸ ਗੱਲ ਕਰਕੇ ਕਿ ਨਿਰੰਤਰ ਆਉਂਦੇ ਰਹੇ, ਉਹੀ ਉਹਨਾਂ ਦਾ ਮੌਤ ਦਾ ਕਾਰਨ ਬਣੇ।
ਚਮਕੀਲਾ ਬੇਬਾਕ ਸੀ, ਪਰ ਅਮਰਜੋਤ ਇੱਕ ਘਰ ਵਾਲੀ ਨੂੰ ਹੁੰਦਾ ਹੈ ਕਿ ਸਾਨੂੰ ਧਮਕੀ ਆ ਰਹੀ ਹੈ ਜਾਂ ਸਾਨੂੰ ਕੁਝ ਹੋ ਰਿਹਾ ਕਿ ਆਪਾਂ ਪਿੱਛੇ ਹਟ ਜਾਂਦੇ ਹਾਂ। ਅਮਰਜੋਤ ਕਹਿੰਦੀ ਸੀ ਚਮਕੀਲੇ ਨੂੰ ਕਿ ਆਪਾਂ ਰਹਿਣ ਦਿੰਦੇ ਹਾਂ, ਆਪਾਂ ਨਹੀਂ ਗਾਉਂਦੇ ਇਹੋ ਜਿਹੇ ਗੀਤ?
ਨਹੀਂ, ਅਮਰਜੋਤ ਭੋਲੀ ਭਾਲੀ ਕੁੜੀ ਸੀ, ਉਹ ਇਦਾਂ ਦਾ ਨਹੀਂ ਸੀ ਰੱਖਦੀ ਪਰਿਵਾਰ ਦੇ ਵਿੱਚ। ਉਹ ਬਸ ਮਸਤ ਮੌਲਾ ਕੁੜੀ ਸੀਗੀ, ਆਪਣੀ ਗਾਇਕੀ ਤੱਕ ਹੀ ਧਾਕੜ ਜਿੱਡੀ ਉਹ ਗਾਇਕ ਸੀਗੀ। ਉਹਨੇ ਉੱਥੇ ਤੱਕ ਸੀਮਤ ਰੱਖਿਆ। ਜੇ ਉਹ ਸਮਝਾਉਂਦੀ ਸ਼ਾਇਦ ਮੈਂ ਕਹਿੰਦਾ ਵੀ ਟਲਿਆ ਜਾ ਸਕਦਾ ਸੀ। ਜੇ ਉਹ ਕਹਿੰਦੀ ਆ ਉਹ ਮੈਂ ਹੋਈ ਹੋਣੀ ਇਹੋ ਜਿਹੀ ਗੱਲ ਜ਼ਰੂਰ ਵੀ, ਪਰ ਉਹਨੇ ਰੋਕਿਆ ਨਹੀਂ ਗਿਆ। ਇਸ ਗੱਲ ਕਰਕੇ ਕਿ ਨਿਰੰਤਰ ਆਉਂਦੇ ਰਹੇ, ਉਹੀ ਉਹਨਾਂ ਦਾ ਜਿਹੜਾ ਉਹਨਾਂ ਦੀ ਮੌਤ ਦਾ ਕਾਰਨ ਬਣੇ।
ਅਮਰਜੋਤ ਕਹਿੰਦੀ ਸੀ ਚਮਕੀਲੇ ਨੂੰ ਕਿ ਆਪਾਂ ਰਹਿਣ ਦਿੰਦੇ ਹਾਂ, ਆਪਾਂ ਨਹੀਂ ਗਾਉਂਦੇ ਇਹੋ ਜਿਹੇ ਗੀਤ?
ਦੀ ਪਰਿਵਾਰ ਦੇ ਵਿੱਚ ਉਹ ਬਸ ਮਸਤ ਮੌਲਾ ਕੁੜੀ ਸੀਗੀ, ਆਪਣੀ ਗਾਇਕੀ ਤੱਕ ਹੀ ਧਾਕੜ ਜਿੱਡੀ ਉਹ ਗਾਇਕ ਸੀਗੀ। ਇੱਥੇ ਤੱਕ ਸੀਮਤ ਰੱਖਿਆ। ਜੇ ਉਹ ਸਮਝਾਉਂਦੀ ਸ਼ਾਇਦ ਮੈਂ ਕਹਿੰਦਾ ਵੀ ਟਲਿਆ ਜਾ ਸਕਦਾ ਸੀ ਵੀ, ਪਰ ਉਹਨੇ ਰੋਕਿਆ ਨਹੀਂ ਗਿਆ। ਇਸ ਗੱਲ ਕਰਕੇ ਕਿ ਨਿਰੰਤਰ ਆਉਂਦੇ ਰਹੇ, ਉਹੀ ਉਹਨਾਂ ਦਾ ਮੌਤ ਦਾ ਕਾਰਨ ਬਣੇ।
ਚਮਕੀਲਾ ਬੇਬਾਕ ਸੀ, ਪਰ ਅਮਰਜੋਤ ਇੱਕ ਘਰ ਵਾਲੀ ਨੂੰ ਹੁੰਦਾ ਹੈ ਕਿ ਸਾਨੂੰ ਧਮਕੀ ਆ ਰਹੀ ਹੈ ਜਾਂ ਸਾਨੂੰ ਕੁਝ ਹੋ ਰਿਹਾ ਕਿ ਆਪਾਂ ਪਿੱਛੇ ਹਟ ਜਾਂਦੇ ਹਾਂ। ਅਮਰਜੋਤ ਕਹਿੰਦੀ ਸੀ ਚਮਕੀਲੇ ਨੂੰ ਕਿ ਆਪਾਂ ਰਹਿਣ ਦਿੰਦੇ ਹਾਂ, ਆਪਾਂ ਨਹੀਂ ਗਾਉਂਦੇ ਇਹੋ ਜਿਹੇ ਗੀਤ?
ਨਹੀਂ, ਅਮਰਜੋਤ ਭੋਲੀ ਭਾਲੀ ਕੁੜੀ ਸੀ, ਉਹ ਇਦਾਂ ਦਾ ਨਹੀਂ ਸੀ ਰੱਖਦੀ ਪਰਿਵਾਰ ਦੇ ਵਿੱਚ। ਉਹ ਬਸ ਮਸਤ ਮੌਲਾ ਕੁੜੀ ਸੀਗੀ, ਆਪਣੀ ਗਾਇਕੀ ਤੱਕ ਹੀ ਧਾਕੜ ਜਿੱਡੀ ਉਹ ਗਾਇਕ ਸੀਗੀ। ਉਹਨੇ ਉੱਥੇ ਤੱਕ ਸੀਮਤ ਰੱਖਿਆ। ਜੇ ਉਹ ਸਮਝਾਉਂਦੀ ਸ਼ਾਇਦ ਮੈਂ ਕਹਿੰਦਾ ਵੀ ਟਲਿਆ ਜਾ ਸਕਦਾ ਸੀ। ਜੇ ਉਹ ਕਹਿੰਦੀ ਆ ਉਹ ਮੈਂ ਹੋਈ ਹੋਣੀ ਇਹੋ ਜਿਹੀ ਗੱਲ ਜ਼ਰੂਰ ਵੀ, ਪਰ ਉਹਨੇ ਰੋਕਿਆ ਨਹੀਂ ਗਿਆ। ਇਸ ਗੱਲ ਕਰਕੇ ਕਿ ਨਿਰੰਤਰ ਆਉਂਦੇ ਰਹੇ, ਉਹੀ ਉਹਨਾਂ ਦਾ ਜਿਹੜਾ ਉਹਨਾਂ ਦੀ ਮੌਤ ਦਾ ਕਾਰਨ ਬਣੇ।